ਧੱਕੇ ਨਾਲ ਜ਼ਮੀਨਾਂ ਲੈ ਜਾਣ।
ਕਿਹੜਾ ਲੈ ਜੂਗਾ ਤੇ ਧੱਕੇ ਯਾਰ? ਸਾਨੂੰ ਘਰ ਤਾਂ ਸਾਡੇ ਕੋਲ ਆਲਰੇਡੀ ਹੈਗੇ, ਸਾਨੂੰ ਕਾਹਦੇ ਵਾਸਤੇ ਦਿੰਦੇ ਹੋ? ਸਾਡੀ ਇਹ ਜ਼ਮੀਨ ਹੈ, ਅੱਠ ਕਨਾਲ ਜ਼ਮੀਨ ਹੈ, ਦੋ ਕਨਾਲ ਸਾਨੂੰ ਉਹਦੇ ਵਿੱਚੋਂ ਸਾਡੀ ਜ਼ਮੀਨ ਚੋਂ ਸਾਨੂੰ ਨਹੀਂ ਦਿੰਦੇ ਹੋ।
ਕਿਸੇ ਨਾਲ ਅਸੀਂ ਧੱਕਾ ਨਹੀਂ ਕਰਨਾ, ਨਾ ਅਸੀਂ ਕਰੀਏ। ਜਿਹਨੇ ਜ਼ਮੀਨ ਦੇਣੀ ਆ ਦੇ ਦਿਓ, ਨਹੀਂ ਦੇਣੀ ਨਾ ਦਿਓ।
ਨਿਰਾ ਝੂਠ ਹੈ। ਇੱਕ ਬੰਦਾ ਵੀ ਜੇ ਤੁਹਾਨੂੰ ਕਹਦੇ ਵੀ ਅਸੀਂ ਸਹਿਮਤ ਹਾਂ, ਇੱਕ ਬੰਦਾ ਵੀ ਨਹੀਂ ਕਹਿੰਦਾ।
ਅਸੀਂ ਇਹ ਥੋੜ੍ਹਾ ਨਾ ਵੀ ਕਿਸਾਨ ਦੇ ਮੁਨਾਫਾ ਬੰਦ ਕਰ ਦਾਂਗੇ, ਲੱਖ ਲੱਖ ਰੁਪਇਆ ਕਹਿੰਦੇ ਕਿੱਲੇ ਦੇ ਮਗਰ ਦੇਵਾਂਗੇ, ਲੱਖ ਲੱਖ ਰੁਪਇਆ।
ਕਾਹਦਾ ਲੱਖ ਜੀ? ਉਹ ਲੱਖ ਇਸ ਕਰਕੇ ਵੀ ਇਹ ਹੁਣ ਤੁਹਾਡੀ ਨਹੀਂ, ਤੁਸੀਂ ਸਾਨੂੰ ਤੀਹ ਹਜ਼ਾਰ ਦੇਤਾ, ਲੱਖ ਦੇਤਾ, ਪੰਜਾਹ ਹਜ਼ਾਰ ਦੇਤਾ, ਜਿੰਨਾ ਮਰਜ਼ੀ ਦੇਤਾ, ਸਾਡੀ ਜ਼ਮੀਨ ਦੀ ਮਾਲਕੀ ਤਾਂ ਗਈ ਨਾ ਜੀ। ਹੁਣ ਮੋਦੀ ਕੇ ਲਾਣਾ ਕਿੰਨਾ ਕਹਿੰਦਾ ਸੀਗਾ ਵੀ ਆਹ ਤਿੰਨ ਕਾਨੂੰਨ ਤਾਂ ਬਿਲਕੁਲ ਠੀਕ ਨੇ ਜੀ। ਅਕਾਲੀ ਵੀ ਕਹਿੰਦੇ ਹੁੰਦੇ ਸੀ ਵੀ ਤਿੰਨ ਕਾਨੂੰਨ ਤਾਂ ਬਹੁਤ ਠੀਕ ਨੇ। ਹੋਰ ਲੋਕਾਂ ਦਾ ਬਹੁਤ ਸਾਰਾ ਲਾਣਾ ਵੀ ਕਹਿੰਦਾ ਹੁੰਦਾ ਵੀ ਤਿੰਨ ਕਾਨੂੰਨ ਤਾਂ ਬਹੁਤ ਠੀਕ ਨੇ। ਫਿਰ ਮਗਰੋਂ ਗਲਤ ਕਿਵੇਂ ਹੋ ਗਈ ਉਹ? ਹੁਣ ਵੀ ਸਾਨੂੰ ਉਹ ਕਹਿੰਦੇ ਨੇ, ਹਾਂ ਸਾਨੂੰ ਕਹਿੰਦੇ ਨੇ ਵੀ ਗੁੰਮਰਾਹ, ਮੇਜ਼ ਤੇ ਬਹਿ ਜੇ, ਮਾਰਾਂ ਨੂੰ ਬਿਠਾ ਲੈ, ਦੱਸ ਦੇ ਵੀ ਕਿਵੇਂ ਗੁੰਮਰਾਹ ਕਰਦੇ ਆ।
ਤੁਹਾਨੂੰ ਗੁੰਮਰਾਹ ਕਰਨ ਵਾਲੇ ਕਹਿੰਦੇ ਨੇ।
ਇੱਕ ਵੀ ਗੱਲ ਇਹੋ ਜਿਹੀ ਗਿਣਾ ਦੇ ਕਿ ਲੋਕਾਂ ਦੇ ਨਾਲ ਇਹਨਾਂ ਦਾ ਜੀਵਨ ਡਿਵੈਲਪ ਹੋ ਜੂ। ਜਿਹੜੀ ਦੋ ਹਜ਼ਾਰ ਅੱਠ ਦੇ ਵਿੱਚ ਅਕਾਲੀਆਂ ਨੇ ਲੈਂਡ ਪੂਲਿੰਗ ਪਾਲਿਸੀ ਲਿਆਂਦੀ, ਜਿਹੜੇ ਖਿੱਤੇ 'ਚ ਤੁਸੀਂ ਉੱਥੋਂ ਦੀ ਡਿਵੈਲਪਮੈਂਟ ਦੇਖ ਲਓ ਜਾ ਕੇ।
ਸੰਗਰੂਰ ਦੇ ਵਿੱਚ ਵੱਡਾ ਇਕੱਠ ਅੱਜ ਪੰਜਾਬ ਪੁਲਿਸ ਤੇ ਜ਼ਬਰ ਨੂੰ ਲੈ ਕੇ ਉਸ ਦੇ ਖਿਲਾਫ ਜਿਹੜਾ ਹੋਇਆ। ਮੇਰੇ ਨਾਲ ਕਿਸਾਨ ਆਗੂ ਜੋਗਿੰਦਰ ਸਿੰਘ ਉਗਰਾਹਾ ਹੋਣਗੇ, ਗੱਲਬਾਤ ਕਰਾਂਗੇ। ਪ੍ਰਧਾਨ ਜੀ, ਮੁੱਖ ਮੰਤਰੀ ਦੇ ਸ਼ਹਿਰ ਦੇ ਵਿੱਚ ਇਕੱਠ ਕਰਨ ਦੀ ਕੀ ਜ਼ਰੂਰਤ ਪੈ ਗਈ? ਕਿ ਮੁੱਖ ਮੰਤਰੀ ਹੁਣ ਇੰਨੇ ਹੋ ਗਏ ਕਿ ਆਪਦੇ ਲੋਕਾਂ ਤੇ, ਜਿਨ੍ਹਾਂ ਨੂੰ ਕਹਿੰਦੇ ਸੀ ਕਿ ਇਹ ਤਾਂ ਮੇਰੇ ਆਪਦੀ ਪ੍ਰਜਾ, ਉਹਦੇ ਤੇ ਹੀ ਜ਼ਬਰ ਕਰਨ ਲੱਗ ਗਏ?
ਦੇਖ, ਮੈਨੂੰ ਇਹ ਲੱਗੀ ਜਾਂਦਾ ਵੀ ਮੁੱਖ ਮੰਤਰੀ ਆਪਣੀ ਸੋਚ ਮੁਤਾਬਕ ਨਹੀਂ ਚੱਲ ਰਿਹਾ, ਉਹਦੇ ਮਗਰਲੇ ਪਾਸੇ ਜਿਹਦੀ ਪਲਾਨ ਹੈ, ਕੋਈ ਪਲਾਨ, ਉਹਦੀ ਪਲਾਨ ਦੇ ਮੁਤਾਬਕ ਚੱਲ ਰਿਹਾ।
ਹੂੰ
ਕਿਉਂਕਿ ਮੁੱਖ ਮੰਤਰੀ ਜਿਹੜੀ ਲੈਂਡ ਪੂਲਿੰਗ ਪਾਲਿਸੀ ਵਾਲੀ ਗੱਲ ਹੈ, ਇਹ ਕਦੇ ਨਹੀਂ ਸੀ ਹੋਣੀ। ਹੁਣ ਆ ਮਜ਼ਦੂਰਾਂ ਤੇ ਕੀ ਕਿੱਡੀ ਗੱਲ ਹੈ ਵੀ ਮਜ਼ਦੂਰਾਂ ਨੇ ਇਹ ਕਿਹਾ ਵੀ ਉੱਥੇ ਰਾਜੇ ਦੀ ਜ਼ਮੀਨ ਪਈ ਹੈ ਜੀ ਵਿਹਲੀ, ਸਾਨੂੰ ਉੱਥੇ ਖੇਤੀ ਕਰ ਲੈਣ।
ਹੂੰ
ਚੱਲ ਨਹੀਂ ਦੇਣੀ ਸੀ, ਨਾ ਦਿੰਦੇ ਭਾਵੇਂ। ਉਹਨਾਂ ਨੇ ਮੁਜ਼ਾਹਰਾ ਕੀਤਾ, ਇੱਥੇ ਰੰਗ ਬੋਲ ਕੇ ਜਾਂਦੇ, ਉਹ ਗੱਲ ਰੱਖਦੇ, ਤੁਸੀਂ ਗੱਲਬਾਤ ਦੇ ਵਿੱਚ ਤੁਸੀਂ ਜਵਾਬ ਕਨਵੈਂਸ ਕਰਾ ਦਿੰਦੇ ਉਹਨਾਂ ਨੂੰ, ਫੜ ਕੇ ਜੇਲ੍ਹਾਂ 'ਚ ਡੱਕਣ ਦੀ ਕੀ ਲੋੜ ਸੀ?
ਹੂੰ ਹੂੰ
ਫਿਰ ਉਦੋਂ ਪਿੱਛੋਂ ਤੁਸੀਂ ਇੰਨਾ ਜ਼ਬਰ ਕਰਤਾ ਵੀ ਤੁਸੀਂ ਆਹ ਜਿਹੜੀ ਮੰਗ ਹੀ ਕਿਉਂ ਕਰ ਲਈ, ਤੁਸੀਂ ਰਾਜੇ ਦੀ ਜ਼ਮੀਨ ਦਾ ਸਵਾਲ ਹੀ ਕਿਉਂ ਉਠਾਤਾ? ਫਿਰ ਤੁਸੀਂ ਮੁੜ ਕੇ ਉਹਨਾਂ ਨੂੰ ਕਿਤੇ ਮੀਟਿੰਗ ਵੀ ਨਹੀਂ ਕਰਨ ਦੇਣੀ। ਚੱਲ ਜੇ ਪਿੰਡਾਂ ਦੇ ਵਿੱਚ ਉਹ ਜਾਂਦੀਆਂ ਨੇ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵਾਲੇ, ਤੀਜੇ ਹਿੱਸੇ ਦੀ ਜਿਹੜੀ ਕਾਨੂੰਨੀ ਤੌਰ ਤੇ ਸਰਕਾਰ ਦਾ ਬਣਾਇਆ ਹੋਇਆ ਕਾਨੂੰਨ ਆ ਪੰਚਾਇਤੀ ਜ਼ਮੀਨ 'ਚ, ਉਹੀ ਲੈਂਦੇ ਆ ਉਹ, ਉਹ ਵੀ ਠੇਕੇ ਤੇ, ਮਿਨੀਮਮ ਠੇਕੇ। ਇਹ ਤੋਂ ਬਾਅਦ ਤਾਂ ਕੁਝ ਨਹੀਂ ਕਰਦੇ ਉਹ। ਉਹ ਰੜਕ ਕਿਉਂ ਰਹੀ ਹੈ? ਅਸਲ 'ਚ ਸਰਕਾਰ ਨੂੰ ਇਹ ਰੜਕਦੀ ਹੈ ਕਿ ਜਿਹੜੇ ਛੋਟੇ ਲੋਕ ਨੇ, ਜਦੋਂ ਉਹ ਆਪਦੀ ਰੋਟੀ ਦੀ ਗੱਲ ਕਰਦੇ ਨੇ ਇਕੱਠੇ ਹੋ ਕੇ ਸਿਰ ਜੋੜ ਕੇ, ਉਦੋਂ ਸਰਕਾਰ ਦੇ ਪੀੜ ਹੁੰਦੀ, ਉਹ ਪੀੜ ਸਰਕਾਰ ਤੋਂ ਝੱਲੀ ਨਹੀਂ ਜਾਂਦੀ। ਕਿਉਂਕਿ ਸਾਡਾ ਅੱਜ ਦਾ ਇਕੱਠ ਵੀ ਰੜਕਦਾ ਹੋਊ ਸਰਕਾਰ ਨੂੰ, ਕਿਉਂਕਿ ਬੀਜੇਪੀ ਨੂੰ ਰੜਕਦਾ ਹੈ ਇਕੱਠ। ਦਿੱਲੀ ਦਾ ਮੋਰਚਾ ਬੀਜੇਪੀ ਨੂੰ ਰੜਕਦਾ ਸੀ, ਬੀਜੇਪੀ ਨੇ ਉਹ ਕਿਵੇਂ ਤੋੜਨ ਦੀ ਗੱਲ ਕਰਦੀ ਹੈ। ਕਿਉਂਕਿ ਸਾਡੀ ਜਦੋਂ ਏਕਤਾ ਸੀ ਸਿਰ ਜੋੜਦੇ ਹਾਂ, ਉਦੋਂ ਸਰਕਾਰਾਂ ਨੂੰ ਪੀੜ ਹੁੰਦੀ ਹੈ, ਉਦੋਂ ਰੜਕ ਪੈਂਦੀ ਹੈ। ਇਸ ਕਰਕੇ ਸਾਨੂੰ ਇਹ ਗੱਲ ਸਮਝਣੀ ਚਾਹੀਦੀ ਹੈ ਵੀ ਸਾਨੂੰ ਸਿਰ ਜੋੜੇ ਤੋਂ ਬਗੈਰ ਕੋਈ ਸਮੱਸਿਆਵਾਂ ਦਾ ਹੱਲ ਨਹੀਂ ਨਿਕਲਣਾ।
ਇਹ ਤਾਂ ਮਜ਼ਦੂਰਾਂ ਦੀ ਜ਼ਮੀਨਾਂ ਦੀ ਗੱਲ ਚੱਲਦੀ ਆ, ਪਰ ਇਸ ਤਾਂ ਹੁਣ ਪੰਜਾਬ ਦੀਆਂ ਜ਼ਮੀਨਾਂ ਵੀ ਜਿਹੜੀਆਂ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਸਰਕਾਰ